ਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਰਾਜੀ ਖੁਸ਼ ਹੋਵੋਗੇ। ਅੱਜ ਸਾਡਾ ਹੋਲੀ ਦਾ ਬਲੌਗ ਰਹਿ ਗਿਆ ਵਿੱਚੇ। ਅਸੀਂ ਵਾਗੇ ਗੁਰਬਖਸ਼ ਨੂੰ ਦਵਾਈ ਦਵਾਉਣ ਤੇ ਅਸੀਂ ਹੋਲੀ ਦਾ ਬਲੌਗ ਬਣਾਵਾਂਗੇ ਕੱਲ ਨੂੰ। ਹਾਂ ਮੋਟੋ, ਤੇਰਾ ਕੀ ਵਿਚਾਰ ਹੈ ਹੋਲੀ ਦੇ ਬਲੌਗ ਬਾਰੇ?
ਅੱਜ ਅਸੀਂ ਗੁਰਬਖਸ਼ ਨੂੰ ਲੈ ਕੇ ਵਾਗੇ ਸੀ, ਤਾਂ ਕਰਕੇ ਬਣਾ ਨਹੀਂ ਸਕੇ, ਕੱਲ ਬਣਾਵਾਂਗੇ।
ਕੀ ਬਣਾਵਾਂ ਕੱਲ ਨੂੰ?
ਹੋਲੀ ਦਾ ਬਲੌਗ।
ਕਿਵੇਂ ਬੋਲ?
ਹੋਲੀ ਮਹੱਲੇ ਦਾ। ਹੋਲੀ ਦਾ ਬਲੌਗ।
ਕਿਹਦੇ ਕਿਹਦੇ ਨਾਲ ਹੋਲੀ ਖੇਡੇਂਗੀ?
ਬਜਾਕਾ ਤੀਂਦੇ ਉਹਦਾ ਨਾ।
ਬਜਾਕਾ ਨਾਲ। ਗੀਤ ਕਿਹੜਾ ਗਾਏਂਗੀ?
ਯਾਦ ਨਹੀਂ ਮੇਰੇ।
ਸਾਡੇ ਵਾਰੀ ਕਿਹੜਾ ਕਹਿੰਦਾ?
ਸਾਡੇ ਵਾਰੀ ਰੰਗ ਮੁੱਕਿਆ ਹੋਲੀ ਗੈਰਾਂ ਨਾਲ ਖੇਡੀ ਬਥੇਰੀ।
ਮੋਟੋ ਕਿਵੇਂ ਕਹੂ?
ਸਾਡੇ ਵਾਰੀ ਰੰਗ ਮੁੱਕਿਆ ਹੋਲੀ ਗੈਰਾਂ ਨਾਲ ਖੇਡੀ ਬਥੇਰੀ।
ਅੱਛਾ, ਬਸ ਇੰਨਾ ਕੁ ਆਉਂਦਾ?
ਇੰਨਾ ਕੁ ਆਉਂਦਾ।
ਵੱਡਾ ਗੀਤ ਸੁਣਾ।
ਵੱਡਾ ਨਹੀਂ ਆਉਂਦਾ।
ਆਉਂਦਾ ਨਹੀਂ ਹੈ? ਸਾਰੇ ਗੁਰਬਖਸ਼ ਨੂੰ ਕੀ ਕਹਿਣਾ ਚਾਹੁੰਦੀ?
ਗੁਰਬਖਸ਼ ਨੂੰ ਕਹਿਣਾ ਚਾਹੁੰਦੀ ਹਾਂ, ਠੀਕ ਠਾਕ ਰਵੇ ਇਹ, ਵੀ ਬਾਹਲੇ ਚੱਕਰਾਂ 'ਚ ਨਾ ਪਵਾਇਆ ਕਰੇ, ਰੋਜ਼ ਹੀ ਕਹਿ ਦਿੰਦਾ ਮੈਨੂੰ ਠੰਡ ਲੱਗੀ, ਠੰਡ ਲੱਗੀ।
ਅੱਜ ਫਿਰ ਇਹਨੂੰ ਦਵਾਈ ਦਵਾਉਣ ਗਏ ਸੀ?
ਅੱਜ ਇਹਨੂੰ ਦਵਾਈ ਦਵਾਉਣ ਗਏ ਸੀ।
ਹੁਣ ਠੀਕ ਆ ਮੁੰਡਾ ਤੇਰਾ?
ਹੁਣ ਠੀਕ ਆ, ਹੁਣ ਥੋੜਾ ਜਿਹਾ ਹਜੇ ਇੱਕ ਦਵਾਈ ਹੋਈ ਦਿੱਤੀ, ਹੁਣੀ ਖੇਡ ਲੱਗਿਆ।
ਆ ਤੇਰੀ ਦੀਵਾਲੀ, ਹੋਲੀ ਅੱਜ ਤੇਰੀ ਮਿਸ ਕਰਾਤੀ ਹਨਾ ਅੱਜ, ਤੇ ਕੱਲ ਨੂੰ ਹੋਲੀ ਮਨਾਏਂਗੀ?
ਕੱਲ ਨੂੰ ਮਨਾਵਾਂਗੇ, ਅੱਜ ਹੋਲੀ ਮਿਸ ਹੋ ਗਈ।
ਹਾਂਜੀ ਦੋਸਤੋ।
ਮਨਾਵਾਂਗੇ ਅਸੀਂ ਕੱਚੇ ਰੰਗ ਜਿਹੇ ਸਾਡੀ ਕਾਹਦੀ ਹੋਲੀ। ਅਸੀਂ ਕੱਚੇ ਰੰਗ ਜਿਹੇ ਸੀ, ਤਾਂ ਹੀ ਸਾਡੀ ਹੋਲੀ ਨਹੀਂ ਸੀ ਅੱਜ।
ਗਾਣਾ?
ਕੱਲ ਨੂੰ ਦੇਖਾਂਗੇ, ਮਨਾ ਲਾਂਗੇ।
ਹਾਂਜੀ, ਸਾਡੇ ਅੱਜ ਹੋਲੀ ਗੁਰਬਖਸ਼ ਦੇ ਕਰਕੇ ਰਹਿ ਗਈ ਵਿੱਚੇ ਤੇ ਕੱਲ ਨੂੰ ਮਨਾਵਾਂਗੇ ਹੋਲੀ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਕੱਲ ਨੂੰ ਮਨਾਵਾਂਗੇ ਆਪਾਂ ਹੋਲੀ ਤੇ ਦਿਖਾਵਾਂ ਤੁਹਾਨੂੰ ਵੀਡੀਓ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਗੁਰਬਖਸ਼ ਨੇ ਸਾਡੀ ਹੋਲੀ ਮਿਸ ਕਰਾਤੀ, ਅੱਜ ਇਹਨੂੰ ਦਵਾਈ ਦਵਾ ਕੇ ਲਿਆਏ ਆ। ਦੇਖੋ ਜੀ, ਇਹ ਜ਼ਰੂਰੀ ਸੀਗਾ। ਅੱਜ ਸਾਨੂੰ ਇਹ ਖੰਘ ਲੱਗੀ, ਨਾਲੇ ਬੁਖਾਰ ਸੀ ਇਹਨੂੰ, ਤੇ ਡਾਕਟਰ ਕਹਿੰਦਾ ਮੈਨੂੰ ਨਮੂਨੀਆ ਹੋਇਆ। ਅਰਦਾਸ ਕਰਿਓ ਕਮੈਂਟਾਂ ਦੇ ਵਿੱਚ ਤੇ ਵੀ ਸਾਡਾ ਗੁਰਬਖਸ਼ ਜਲਦੀ ਜਲਦੀ ਠੀਕ ਹੋ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਕੱਲ ਨੂੰ ਵੀਡੀਓ ਦਿਖਾਵਾਂਗੇ ਤੁਹਾਨੂੰ ਹੋਲੀ ਦੀ, ਹੋਲੀ ਦਾ ਬਣਾਵਾਂਗੇ ਬਲੌਗ। ਬਾਏ ਗੁਰਬਖਸ਼, ਬਾਏ।